ਲਓ ਜੀ ਬਾਈ, ਜੱਗੇ ਨੇ ਤਵੀਆਂ ਦੇ ਕਰਤੇ ਦੋ। ਜੱਗੇ ਇੰਨੀ ਜਾਨ ਆ ਜੌਂਡੀਅਰ ਚ ਵੀ ਗੱਬੇ ਨੇ ਦੋ ਕਰਤੇ ਤਵੀਆਂ ਦੇ। ਭਾਈ ਸਾਰੇ ਹੀ ਕਰ ਖੁੱਲਣੇ ਤਵੇ ਇਹ।
ਨਾ।
ਹਾਂ
ਨਟੇ ਕੋਲ ਕੱਢਣਾ ਥੋੜਾ ਮੂੰਹ
ਚੱਟੇ ਟੇ।
ਦਵਾਈ ਦੂਈ ਸਭ ਕੁਝ ਤੇਰੀ।
ਕੀ ਹੋ ਗਿਆ ਬਾਈ?
ਕਿਆ ਕਹਿੰਦਾ? ਕਹਿੰਦਾ ਡੇਢ ਸੌ ਰੁਪਏ ਪੰਪ ਲਾਉਂਗਾ ਮੈਂ, ਦਵਾਈ ਦੂਈ ਤੇਰੀ, ਰਾਉਂਡ ਅਪ ਦਾ ਪੰਪ ਮਾਰ ਦੇ, ਸਭ ਕੁਝ ਤੇਰਾ।
ਹਾਂ
ਮੋਟਰ ਉਸਤਾਦ ਨੂੰ ਮੈਂ ਕਿੱਥੇ ਗਿਆ?
ਕਿਆ ਕਹਿੰਦਾ, ਸਪਰੇਅ ਕਰ ਦੂਗਾ?
ਕੌਣ ਜੱਗਾ?
ਹਾਂ
ਜੱਗਾ ਕਰੂੰਗਾ ਸਪਰੇ
ਕਰ ਦੂੰਗਾ, ਡੇਢ ਸੌ ਰੁਪਏ ਪੰਪ ਲਾਊਗਾ।
ਲੈ
ਬਾਬਾ ਸਭ ਕੁਝ ਇਹਦਾ ਹੀ ਆ।
ਦਵਾਈ ਦਵਾਈ ਤੇਰੀ ਸਾਰਾ ਕੁਝ।
ਸਾਰਾ ਕੁਝ ਦਾ। ਡੇਢ ਸੌ ਪੰਪ ਦੇ ਦੇ।
ਚੱਲ
ਐਂਬੂਲੈਂਸ ਨੇ ਫੋਨ ਕਰਦੀ, ਚੱਕ ਕੇ ਲਿਆਉਣਾ ਪੈਣਾ ਬਾਅਦ ਮੈਂ। ਹੁਣ ਅੱਗੇ ਵਾਲਾ ਕੰਮ ਨਹੀਂ ਰਿਹਾ ਹੈਗਾ ਜ਼ੋਰ ਜ਼ੋਰ ਵਾਲਾ।
ਕਿਆ ਕਹਿੰਦਾ ਹੈ?
ਨਾ ਨਾ, ਅੱਜ ਵੀ ਜਿੱਥੇ ਮਰਜੀ।
ਜਗੇ ਹੁਣ ਨਹੀਂ ਹੋਣੀ।
ਹਾਂ, Diesel ਪੀਤਾ ਬਾਅਦ ਚ ਬਾਅਦ ਚ।
ਅੱਜ ਭੈਣ ਚ ਪਰੇ ਦਾ ਮੈਂ ਤੇ ਐਵਰੇਜ ਬਹੁਤ ਅੱਜ।
ਆਜਾ ਪਪਾ, ਉਹ ਕਿਆ ਕਹਿੰਦੇ ਆ, ਹਾਊਸ ਪਾਵਰ ਵਧੀ ਵੀ ਦੀ।
ਕਿੰਨਾ ਪੀ ਗਿਆ?
Diesel ਪੀ ਲਿਆ ਨੇ।
ਘੁੱਟ ਮਾਰਿਆ ਸਾਜਰੀ ਕੜਾ ਆ ਚਾਹ ਦੇ ਬਾਅਦ ਸਾਜਰੀ, ਚਾਹ ਦੇ ਬਾਅਦ ਦੂਆ ਨੰਬਰ Diesel ਦਾ ਲਾਤਾ।
ਕੀੜੇ ਮਾਰਤੇ ਆ।
ਉਲਟੇ ਹੀ ਹੋਣੇ ਸਿੱਧੀਆਂ ਦੇਖੀ ਰੋਟੀ ਖਾਂਦੀ ਦਾ।
ਇੰਨਾ ਕੁ ਤਾਂ ਇੰਨਾ ਕੁ ਤਾਂ ਹਜਮ ਹੋ ਜਾਂਦਾ।
ਠੀਕ ਹੈ, Diesel ਕਿਵੇਂ ਪੀ ਹੋ ਗਿਆ? ਤੇਲ ਕੱਢਦਾ ਟਾਈਮ ਪੀ ਲਿਆ ਹੈ। ਚੱਲ ਜੂ ਬੈਰਿੰਗ ਕਿ ਨਵਾਂ ਪਾਉਂਗਾ?
ਬੈਰਿੰਗ ਤਾਂ ਨਵਾਂ ਹੀ ਆ, ਸੀਲ ਟੁੱਟ ਗਈ ਦੀ
ਪਾਤੀ
ਪਾਣੀ ਆ ਉਹਦੇ ਪਈ ਟਰਾਲੇ ਦੇ।
ਜੇ ਠੀਕ ਹੈ ਫਿਰ ਕਿਆ ਲੋੜ ਹੈ?
ਦੇਖ ਤਾਂ ਸੀ ਹਾਲ ਤਾਂ ਕਿ ਪਤਾ ਨਹੀਂ ਕੀ ਕਰਿਆ, ਦੇਖਾ ਫਿਰ
ਹਾਂ ਹਾਂ ਕੌਲਾ ਜਿਹਾ ਕਿੱਥੇ ਇਹਦਾ?
ਪਤਾ ਹੀ ਨਹੀਂ ਸਿੱਟਤਾ ਕਿਤੇ ਮਿੱਟੀ 'ਚ ਚਲਾ ਕੇ ਬੈਰਿੰਗ ਵੀ ਪਤਾ ਨਹੀਂ ਹੁਣ ਠੀਕ ਆ।
ਨਹੀਂ ਹੁਣ ਤੇਰੇ ਪਾਸ ਦੂਆ ਕੌਲਾ ਲਿਆਇਆ ਤੂੰ ਨਵਾਂ?
ਉਹ ਤਾਂ ਲਿਆ ਮੈਂ, ਹੋ ਗਿਆ।
ਚੱਲ ਕੋਈ ਨਹੀਂ,
ਕੌਲਾ ਉਹਦਾ ਗਿਰਿਆ ਵਾ।
ਉਹਦਾ ਕੌਲਾ ਹੈ ਹੀ ਨਹੀਂ, ਮਿੱਟੀ ਚੱਲਦੀ ਉਹਦੇ ਨਾਲ ਪੂਰੀ।
ਉਹਨੂੰ ਧੋ ਕੇ ਕਰੀ ਕਰ ਲਈ ਫਿਰ।
ਕੌਲਾ ਗਿਰ ਗਿਆ।
ਬਸ ਮੈਂ ਖੋਲ ਦੇ ਸੀਲ ਤਾਂ ਲਿਆ ਦੇਣਾ, ਮੈਂ ਧੋ ਕੇ ਉਰੀ ਕਰ ਦੇਣਾ ਉਹਨੂੰ। ਤੇ ਵੀ ਖੋਲ ਦੇ, ਮੈਂ ਬੈਰਿੰਗ ਧੋ ਦੇਵਾਂ। ਚਿਕਨਾਟ ਖੋਲ ਕੇ ਬਸ ਉਹਨੂੰ ਕੱਢ ਲੈ।
ਉਹਨੂੰ ਖੜ ਜਾ ਮਾੜਾ ਫਿੱਟ ਕਰ ਲੈ, ਉਹ ਉੱਥੇ ਖੋਲੀ ਨੂੰ ਗਾਹਾਂ ਕਰਕੇ ਤੜਕੇ ਜੇ ਨਹੀਂ ਲਾਉਂਗੀ ਐ ਫਿਰ ਇੱਕ ਮਰਜ਼ੀ ਕਰੀ ਜਾਊ।
ਚੱਲ ਫਿਰ ਐਂ ਕਰ ਲੈ, ਚੱਲ ਐਂ ਕਰ। ਉਹ ਫੁੱਲ ਕਾਸ ਹੋ ਗਈ, ਘੁੰਮਦੀ ਤਾਂ ਨਹੀਂ।
ਚੱਲੂਗਾ।
ਲਓ ਜੀ ਬਾਈ, ਆਲੂ ਵਾਲੇ ਖੇਤ ਦੀ ਤਿਆਰੀ ਹੁੰਦੀ ਜਾਂਦੀ ਹੈ। ਰਾਜੂ ਬੀਜ ਤਿਆਰ ਹੈ?
ਹਾਂ ਜੀ, ਬੀਜ ਤਿਆਰ ਆ।
ਖੇਤ ਵੀ ਤਿਆਰ ਹੀ ਹੋ ਗਿਆ ਹੁਣ।
ਹਾਂ ਹਾਂ, ਹੋ ਗਿਆ ਤਿਆਰ, ਕੱਲ ਨੂੰ ਪਾ ਦੇਣਾ ਵੀਹ ਥੈਲੇ ਡਾਏ ਦੇ।
ਵੀਹ ਥੈਲੇ ਫੈਕਟਰੀ ਤੇ ਚੱਕ ਲਿਆ ਸਿੱਧੇ।
ਹਾਂ ਹਾਂ, ਕੋਈ ਗੱਲ ਨਹੀਂ।
ਇੰਨਾ ਕਿੱਥੇ ਪੈਣਾ ਹੈ? ਪੰਜ ਪੰਜ ਥੈਲੇ ਤਾਂ ਪੈ ਜਾਂਦੇ ਹੋਣੇ।
ਚਾਰ ਚਾਰ ਥੈਲੇ ਪਾਉਣੇ।
ਚਾਰ ਚਾਰ ਹੈ।
ਹੁਣ ਪਲਾਅ ਮਾਰਨ ਕਰਕੇ ਖੇਤ ਬੋਦੇ ਹੋ ਗਏ ਨਾ।
ਹੂੰ ਗਾਹਾਂ ਨੂੰ ਨਿਕਲ ਆਉਂਗਾ ਮਾਲ ਜਿਹੜਾ ਹੈਗਾ ਏ।
ਹਾਂ,
ਜਿਹੜਾ ਇੰਨਾ ਰੇਹ ਪਿਆ ਤਾਂ ਕਿੰਨੇ ਥੈਲੇ ਸਾਰੇ ਵਿੱਚ ਲੰਘ ਗਏ ਉਹ। ਦੇਸੀ ਰੇਹ ਵੀ ਬਹੁਤ ਪਿਆ ਤਾਂ
ਦੇਸੀ ਨੇ ਸੱਠ ਟਰਾਲੀਆਂ ਥੱਲੇ ਦਬ ਗਿਆ ਉਹ, ਹੁਣ ਮਿੱਟੀ ਬੋਦੀ ਨਿਕਲੇ।
ਉਹ ਵਿੱਚ ਲੰਘ ਗਏ ਸਾਰੇ।
ਪਰ ਬਾਈ ਖੇਤ ਉਹੋ ਜਿਹੀ ਬਣ ਗਿਆ, ਪਲਾਉਣ ਤੇ ਬਾਅਦ ਮੈਂ ਮਿਹਨਤ ਖਾਸੀ ਹੁੰਦੀ ਹੈ।
ਲੈ ਕਿਤੇ ਖੜਿਆ ਟਰੈਕਟਰ ਸਵੇਰ ਦਾ, ਕੱਲ ਸਵੇਰ ਦਾ ਲਗਾਤਾਰ ਚੱਲ ਰਿਹਾ।
ਦੋ
ਜੀ ਵੀ ਕਹਿੰਦਾ ਕਹਿੰਦਾ ਟੈਂਕੀ ਫੁੱਲ ਕਰਾ ਕੇ ਹੀ ਆਂਦੀ ਅਸੀਂ ਕਹਿੰਦਾ।
ਪਰ ਬਾਈ ਆਏ ਆ ਵੀ Diesel ਖਰਚਾ ਘੱਟ ਹੈ ਇਹਦਾ ਟਰੈਕਟਰ ਦਾ,
Diesel ਖਰਚਾ ਬਹੁਤ ਘੱਟ ਆ, ਜ਼ੋਰ ਬਥੇਰਾ।
ਵੀ ਟੈਂਕੀ ਪੀਂਦਾ ਨਹੀਂ ਦਿਹਾੜੀ 'ਚ।
ਟੈਂਕੀ ਨਹੀਂ ਪੀਂਦਾ।
ਨਹੀਂ
ਡੇਢ ਦਿਹਾੜੀ ਚ ਟੈਂਕੀ ਪੀਂਦਾ ਪੂਰੇ ਲੋਡ ਪਰ।
ਹਾਂ
ਕੰਮ ਦੂਆ ਟਰੈਕਟਰ ਨਾਲ ਤੇ ਵੱਧ ਕਰ ਦਿੰਦਾ ਬਈ।
ਵੀ ਆਏ ਆ ਬਾਈ ਫੋਰ ਬਾਈ ਫੋਰ ਹੋਣ ਕਰਕੇ ਸਲਿੱਪ ਘੱਟ ਕਰਦਾ, ਵੀ ਵਧੀਆ ਹੈ।
ਟੂ ਵੀਲ ਚਲਾ ਕੇ ਦੇਖ ਬਾ ਕੇ ਟਰੈਕਟਰ ਦਾ ਗੇੜਾ ਘੱਟ ਹੈ, ਲੋਡ ਪਰ ਚੱਲਣਾ।
ਹੂੰ
ਉਹ ਮੈਂ ਉਹੀ ਕਹਿਣਾ,
ਯਾਰ ਫੋਰ ਵੀਲ ਲੱਗ ਗਿਆ, ਗੇੜਾ ਵੀ ਜ਼ਿਆਦਾ ਹੋ ਜਾਣਾ, ਲੋਡ ਵੀ ਘੱਟ ਜਾਣਾ।
ਹੂੰ
ਉਹਨੇ ਤੇਲ ਵੀ ਵੱਧ ਪੀਣਾ,
ਹਾਂ,
ਬਾਕੀ ਬਾਈ ਇਹ ਸਮਝ ਲਓ ਪੰਜ ਸੌ ਪਚਾਸੀ ਹੈ, ਇਹਨੂੰ ਗਿਆਰਾਂ ਹਾਲੇ ਵਧੀਆ ਹੈ।
ਕੰਮ ਵੀ ਘੱਟ ਕਰਨਾ,
ਗਿਆਰਾਂ।
ਹਾਂ ਵੀ ਵਧੀਆ ਲੱਗਦੇ, ਡੂੰਘੇ ਵੀ ਲੱਗਦੇ ਆ।
ਕੰਮ ਵੀ ਉਨਾ ਹੀ ਕਰਨਾ।
ਲੈ ਹੁਣ ਲੇਜ਼ਰ ਤੇ ਬਾਅਦ ਫਾਲੇ ਨਹੀਂ ਧਰਤੀ 'ਚ ਵੜਦੇ।
ਹੂੰ ਕੈੜਾ ਹੋ ਗਿਆ ਲੇਜ਼ਰਾਂ ਇੱਕ ਵਾਰ ਕੈੜਾ ਕਰ ਦਿੰਦਾ।
ਕਿਹੜਾ ਹੋ ਗਿਆ ਟਰੈਕਟਰ ਵੀ ਤਾਂ ਕਿਹੜਾ ਹੋ ਗਿਆ।
ਰਾਜੂ ਚੂਹੇ ਵਾਲੀ ਬੱਟ ਚੱਕਦੇ ਆ ਗਰੀਬੀਆਂ,
ਬਾਤੀ ਸਾਰੀਆਂ ਨਵੀਆਂ ਪਾਤੀਆਂ,
ਲਫਾਫਾ ਲਫੂਫਾ ਚੱਕਦਾ ਸਾਰੇ ਹੀ।
ਸਾਰਾ ਕੁਝ ਬੱਟੇ ਬਾਤੀ ਤੀ ਟਰੈਕਟਰ ਨਗਾ ਨਗਾ ਕੇ ਉੱਪਰ ਨੂੰ।
ਨਾਲੇ ਆਏ ਆ ਬਾਈ ਕਣਕ ਮਾਂ ਬੱਟਾਂ ਦੀ ਬਹੁਤੀ ਲੋੜ ਨਹੀਂ ਪੈਂਦੀ, ਠੀਕ ਹੀ ਰਹਿੰਦਾ ਸਿਸਟਮ।
ਕਣਕ ਤਾਂ ਬੀਜ ਨਹੀਂ ਹੋਣੀ ਉਰੇ।
ਬੀਜਣੀ ਹੋਣੀ?
ਲੈ ਆਲੂਆਂ ਦੇ ਬਾਅਦ ਗੰਨਾ,
ਅੱਛਾ ਗੰਨਾ ਲੱਗ ਜਾਣਾ, ਕਣਕ ਨਹੀਂ ਬੀਜਣੀ।
ਕਣਕ ਕਿੱਥੇ ਆ ਉਰੇ?
ਇਹ ਤੇ ਰੇ ਪਾਏ ਹੋਇਆ
ਕਣਕ ਤਾਂ ਪਰਲੇ ਬੂਟੇ ਚ ਹੋਊਗੀ ਫਿਰ।
ਪਰਲੇ ਬੂਟੇ ਸਾਰੇ ਚਾਰੇ ਕਿੱਲੇ ਕਣਕ ਦੇ।
ਆਪਾਂ ਵੀ ਸਪਰੇਅ ਪਾ ਗਿਆ ਤਾਂ ਬਈ ਇਹ ਮਾ ਕਿਰਾਏ ਦੀਏ, ਚਮਕੌਰ ਵਾਲੇ ਪਾ ਗਿਆ ਤਾਂ।
ਦੇਖ ਲੈ, ਰਹਿਣ ਦੇ ਨਹੀਂ।
ਨਹੀਂ ਕਹਿੰਦਾ ਜਿਹੜੇ ਹੁਣ ਤੇਰੇ ਪੈ ਗਈ ਨਵੇਂ ਬੱਚੇ, ਕਹਿੰਦਾ ਉਹਨਾਂ ਨੂੰ ਵੀ ਪੈ ਜਾਣੀ, ਵਿਗਾੜ ਕੋਈ ਨਹੀਂ ਹੈਗਾ ਕਹਿੰਦਾ ਇਹਦਾ ਕਿਤੇ ਨਹੀਂ।
ਅੱਛਾ ਹਾਂ,
ਫੇਰ ਬਾਹਰ ਮਾਈ ਹੋਈ ਜਾਣਾ, ਕਰੀ ਨਹੀਂ ਹੈਗੀ।
ਉਹ ਚੱਲ ਫਿਰ ਕਰਾ ਦੇ। ਪਾਣੀ ਤਾਂ ਹੀ ਨਹੀਂ ਲਾਇਆ ਮੈਂ, ਅੱਜ ਮੋਟਰ ਚਲਾ ਦੇਣੀ ਸੀ।
ਹੂੰ ਕੱਲ ਨੂੰ ਕਹਿੰਦਾ ਸਵੇਰੇ ਭਈਆ ਨੌ ਵਜੇ ਆਉਂਗਾ।
ਹਾਂ ਅੱਛਾ।
ਉਹ ਆਪਾਂ ਨੇ ਕਰੀ ਹੈਗੀ ਜਿੱਕਣ ਜਾਂ ਮੀਂਹ ਚ ਫਿਰ ਲੰਬਾ ਟਾਈਮ ਅਸਰ ਨਹੀਂ ਰਿਹਾ ਦਵਾਈ ਦਾ, ਇੱਕ ਗੋਬਮਾ ਵੀ ਨਹੀਂ ਹੋਈ ਹੈਗੀ, ਮੀਂਹ ਨਹੀਂ ਹਟੇ ਹੈਗੇ।
ਹੂੰ
ਬਾਕੀ ਭਾਈ ਡੋਡੀ ਸਾਰਿਆਂ ਦੀ ਹੈ ਵੀ ਇਹਦਾ ਤਾਂ ਕੋਈ ਉਹ ਖੇਤ ਬਚਿਆ
ਲੈ ਤਾਂ ਪਰਾਲੀ ਦਿਖਦੀ ਹੋਈ ਨਹੀਂ।
ਪਰਾਲੀ ਵਾਲੇ ਖੇਤ ਤੇ ਬਾਈ। ਲੈ
ਉਧਰ ਮੈਂ ਵੀ ਦੇਖ ਗਿਆ
ਖਰਚਾ ਹੋਇਆ ਏ ਪਰ ਪਰਾਲੀ ਨਹੀਂ ਰਹੀ ਹੈਗੀ, ਦਿਨ ਲੱਗੇ ਆ ਚਾਰ ਪੰਜ।
ਬਾਈ ਪਿੱਛੇ
ਹਾਂ, ਚਾਰ ਪੰਜ।
ਇੱਧਰ ਪਟਾਵੇ ਫੇਰੇ ਆ, ਉਦੋਂ ਥੋੜੇ ਜਿਹੇ ਲੋਡ ਮੰਨਦੇ ਕਿਉਂਕਿ ਤਿੰਨ ਤੇ ਉਹ ਪਟਾਵੇ, ਜੇ ਦੋ ਹੁੰਦੇ ਭਗਾ ਭਗਾ ਕੇ ਮਾਰਨੇ ਤੇ ਨੇ।
ਹੂੰ ਹੂੰ ਇਹ ਤਾਂ
ਅੱਛਾ।
ਆਹੋ ਹੋਰ ਬਈ।
ਨਾ ਚਲਾਉਣੇ ਤਿੰਨ ਵੀ ਵਧੀਆ ਜਾਂ ਟਾਇਰ ਵਾਲੇ ਹੋਵੇ, ਟਾਇਰ ਵਾਲੇ ਨੂੰ ਸਿਸਟਮ ਵਧੀਆ ਏ।
ਨਹੀਂ,
ਜ਼ਿਆਦਾ ਟਾਇਰ ਵਾਲੇ ਆ, ਜੇ ਆਹ ਉੱਚਾ ਨੀਵਾਂ ਹੋਈ ਜਾਂਦਾ ਉਹਦੇ ਕਰਕੇ ਔਖਾ ਏ।
ਹਾਂ ਹੂੰ
ਠੀਕ ਨੀ? ਹੁਣ ਤੁਸੀਂ ਮੇਰੀ ਮਦਦ ਕਰਨ ਆਏ ਆ।
ਇਹ ਤਾਂ ਦੇਖਣ ਆਏ ਤੇ ਗਾਹਾਂ ਖੇਤ ਮਾ ਗੇੜਾ ਮਾਰਨ ਆਏ ਤੇ।
ਦੇਖੋ ਉੱਥੇ ਚੂਹੇ ਦੀ ਦਵਾਈ ਤਾਂ ਸਾਰੀ ਰੱਖੋਗੀ। ਉਹ ਦੇਖ ਜਿੰਕ ਪੈ ਰਹੀ ਹੈ, ਤਿਆਰੀ ਤਾਂ ਪੂਰੀ ਚੱਲ ਪਈ ਉਹਦੀ ਆਲੂਆਂ ਦੀ।
ਹੂੰ ਆਲੂਆਂ ਦੀ। ਹਾਂ ਠੀਕ ਹੈ
ਕਹਿੰਦਾ ਬੀਜ ਵੀ ਬਣਾ ਕੇ ਰੱਖਿਆ ਪਿਆ।
ਬੀਜ ਤਾਂ ਬੋਰੀਆਂ 'ਚ ਭਰਤਾ
ਰਾਜੂ, ਠੀਕ ਹੈ।
ਵਧੀਆ ਜੀ।
ਕਹਿੰਦੇ ਜਿਹੜੇ ਸਿਆਲ ਦੀ ਮੱਛੀ ਖਾਧੀ ਵੀ ਹੁਣ ਸਾਰਾ ਜ਼ੋਰ ਦੇਖਣਾ
ਉਹ ਸਾਡਾ ਜ਼ੋਰ ਤਾਂ ਰੋਜ਼ ਇੰਨਾ ਲੱਗਦਾ।
ਹੁਣ ਲੱਗਣ ਲੱਗਿਆ, ਪਹਿਲਾਂ ਨਹੀਂ ਲੱਗਿਆ ਹੈਗਾ।
ਕਾਹਦੇ ਡੇਲੀ ਦਾ ਉਨਾ ਜ਼ੋਰ ਲੱਗਦਾ
ਡੇਲੀ ਲੱਗਦਾ।
ਪਹਿਲਾਂ ਹੁਣ ਵਿਹਲਾ ਰਿਹਾ ਨਾ, ਹੁਣ ਜਾਤੇ ਆ ਬਾਸਮਤੀ ਵੱਢ ਹੋਈ, ਹੁਣ ਜ਼ਿਆਦਾ ਲੱਗਣ ਲੱਗ ਗਿਆ, ਫਰਕ ਤਾਂ ਪਿਆ ਏ।
ਘੱਟੋ ਘੱਟ ਪੰਜ ਦਿਨ 'ਚ
ਨਾ, ਫਰਕ ਕੁਛ ਨਹੀਂ।
ਹਾਂ
ਤੀਹ ਗੱਲਾਂ ਦਾ ਨਾ ਰੋਟਾਵੇਟਰ ਖੋਲ ਕੇ ਪਵਾਤਾ।
ਦਸ ਗੇਲਾਂ ਫਾਲੇ ਪਵਾਤੇ, ਤਿੰਨ ਗੇਲਾਂ ਅਸੀਂ ਖੋਲ ਲਏ, ਸਮਝ ਲੈ ਪਲੋ ਵਿੱਚੇ ਵਿੱਚ।
ਫੇਰ ਫੇਰ
ਅੱਜ ਸਵੇਰ ਦੀਆਂ ਤਿੰਨ ਗੱਲਾਂ ਤਵੀਆਂ ਖੋਲ੍ਹਣੀਆਂ, ਫੇਰ ਫਾਲੇ ਪਾ ਲਏ। ਹਰੇਕ ਚੀਜ਼ ਧੰਨ ਦਾ ਇਹ ਆ, ਮੈਂ ਤਾਂ ਐਂ ਸਮਝਦਾ, ਠੀਕ ਨਹੀਂ।
ਹੂੰ ਪਾਉਣਾ ਔਖਾ ਏ।
ਹੁਣ ਮੈਂ ਰੋਟਾਵੇਟਰ ਪਾ ਕੇ ਲਿਆਉਣਾ ਤਾਂ ਕੋਈ ਨਹੀਂ, ਤਾਂ ਮੈਂ ਫਾਲੇ ਹੀ ਲਿਆਇਆ, ਮੈਂ ਛੱਡ।
ਹੂੰ ਵਾਲੇ ਵਧੀਆ ਚੱਲ।
ਠੀਕ ਨੀ।
ਦੇਖ ਤਾਂ ਕਿੰਨੇ ਕੁ ਲੱਗਦੇ ਆ?
ਬਾਅਦ ਦੇਖਾ ਇੰਨੇ ਕੁ ਲੱਗਦੇ ਆ, ਹੋਰ ਕਿੰਨੇ ਕੁ ਲੱਗਣੇ ਆ
ਟੂ ਵੀਲ ਹੈ ਕਿ ਫੋਰ ਵੀਲ ਹੈ?
ਹੁਣ ਤਾਂ ਫੋਰ।
ਪਰ ਇੱਕ ਮੌਜ ਆ ਬਾਈ ਇਹਦੀ ਫੋਰ ਵੀਲ ਦੀ, ਇਹਦਾ ਮੀਟਰ ਮਾ ਸ਼ੋ ਹੁੰਦਾ ਏ, ਨਹੀਂ ਬਾਕੀ ਟਰੈਕਟਰ ਦਾ ਮੀਟਰ ਮਾ ਨਹੀਂ ਸ਼ੋ ਹੁੰਦਾ।
ਆਲੇ ਜੇ ਕੱਟ ਦੇ
ਆਲਾ ਕੱਟ ਹੋ ਗਿਆ
ਬਸ, ਹਾਂ ਆ ਲੱਗ ਗਿਆ।
ਹੁਣ ਬਾਕੀ ਟਰੈਕਟਰਾਂ 'ਚ ਕਈਆਂ 'ਚ ਪਤਾ ਨਹੀਂ ਲੱਗਦਾ ਲੱਗਿਆ ਕਿ ਨਹੀਂ ਲੱਗਿਆ। ਇਹਦਾ ਸਿਸਟਮ ਵਧੀਆ ਵੀ ਜਿਹੜਾ ਮੀਟਰ ਦੇ ਵਿੱਚ ਸ਼ੋ ਹੁੰਦਾ ਬਾਈ। ਨਾ ਫੋਰ ਦੇਖਦੇ ਕਿਹੜਾ ਫੋਰ ਬਾਈ ਫੋਰ ਚ ਦਾ ਬਾਈ ਟਰੈਕਟਰ ਦਾ ਆਏ ਆ ਵੀ ਸਲਿੱਪ ਹੀ ਨਹੀਂ ਕੱਢਣ ਦਿੰਦਾ, ਭੱਜਿਆ ਫਿਰਦਾ। ਪੰਜ ਤੈਨੂੰ ਵਧੀਆ ਲੱਗਦਾ ਟਰੈਕਟਰ ਇਹ?
ਵਧੀਆ ਬੰਦਾ ਮਾਦਾ। ਮੈਂ ਬਾਈ ਨੂੰ ਕਿਹਾ ਮੈਂ ਮੈਨੂੰ ਚਲਾ, ਮੈਂ ਚਲਾ ਲੈਣਾ ਤਾਂ ਮੈਂ ਕਿਹਾ ਬਾਈ ਮੈਂ ਜਾਣਾ ਥੋੜਾ ਜਿਹਾ ਜ਼ਰੂਰੀ ਕੰਮ ਆ, ਘਰ ਜਾਣਾ ਤਾ।
ਹਾਂ, ਉਹ ਪਲਾਵਾਂ ਨੂੰ ਆਇਆ ਥੋੜਾ ਦੇਖ ਕੇ ਮਾਰਨਾ ਪੈਂਦਾ ਵੀ ਮੈਨੂੰ ਟਰੈਕਟਰ ਵਧੀਆ ਲੱਗਦਾ ਮਹਿੰਦਰ ਵਾਲਾ।
ਨਹੀਂ ਉਦਾਂ ਮੈਂ ਸਿੱਖ ਤਾਂ ਪੂਰੇ ਗਿਆ ਤਾਂ ਚਲ ਮੈਨੂੰ ਜਰਾ ਖੜਾ ਜਿਹਾ ਹੁੰਦਾ ਹੁਣ ਮੈਂ ਲੈ ਬਈ ਜ਼ਿਆਦਾ ਗੁੜ ਗਏ, ਉਹ ਉਹ ਪੰਗਾ ਦਾ ਕੰਮ ਹੋ ਜਾਂਦਾ।
ਹੂੰ ਹੂੰ ਹਾਂ, ਉਹ ਪਲਾਵਾਂ ਦਾ ਨਾ ਹੌਲਾ ਹੌਲਾ ਨੂੰ ਸੌਖਾ। ਪੰਜ ਇਹ ਚ ਆਏ ਆ, ਇੱਕ ਤਾਂ ਇਹ ਟਰੈਕਟਰ ਤੇਲ ਘੱਟ ਖਾਂਦਾ, ਇੱਕ ਛੋਟਿਆਂ ਦਾ ਛੋਟਾ ਬੜੇ ਕੰਮ ਵੀ ਕਰਦਾ, ਵਧੀਆ ਟਰੈਕਟਰ ਹੈ।
ਉਹ ਬਈ ਪਲੋਆ ਪਰ ਇਹਨੂੰ ਦੱਸਿਆ ਕਿਆ ਹੈ, ਬਸ ਦੋ ਹੀ ਚਾਹੀਦੇ ਆ, ਤਿੰਨ ਬਈ ਕਿਉਂਕਿ ਜ਼ਿਆਦਾ ਲੋਡ ਓਵਰ ਲੋਡ ਦੀ ਕਰ ਲੈ ਜਾਂਦਾ।
ਹੂੰ ਹੂੰ ਖਿੱਚੂ
ਇਹ ਦੋ ਪਾਏ ਵੀ ਚੱਲੀਆਂ ਦੜੂਕੇ ਪਾਉਂਦਾ।
ਪੰਜ ਜੇ ਟਾਇਰ ਹੋਵੇ ਤਿੰਨ ਨੂੰ ਵੀ ਨਾ ਪਤਾ ਲੱਗੇ।
ਹਾਂ
ਟਾਇਰ ਦਾ ਆਏ ਆ ਸਿਸਟਮ, ਟਾਇਰ ਸਾਈਡ ਪਰ ਵੀ ਵਿੱਚ ਨਹੀਂ ਡੂੰਘੇ ਜਾਣ ਦਿੰਦਾ, ਬਰਾਬਰ ਰੱਖਦਾ। ਜਿੰਨੇ ਵੀ ਪਲਾਉ ਦੇਖੇ ਟਾਇਰਾਂ ਵਾਲੇ ਇੱਕ ਨੰਬਰ ਚੱਲਦੇ ਆ।
ਬਰਾਬਰ ਰੱਖ
ਕਮੈਂਟ ਵੀ ਵੀਰਾਂ ਦੇ ਆਏ ਵੀ ਇਹ ਟਾਇਰ ਵਾਲੇ ਹੁੰਦੇ ਨਾ ਵੀ ਸਿਰੇ ਹੀ ਕੰਮ ਹੋਣਾ ਤਾਂ।
ਟਾਇਰ ਵਾਲੀ ਦੀ ਗੱਲ ਬਾਈ ਹੋਰੇ ਕੋਈ।
ਬਾਕੀ ਬਾਈ ਉਹ ਸੁਸਾਇਟੀ ਵਾਲੇ ਤੇ ਫਿਰ ਸਾਡੇ ਸਰਕਾਰੀ ਪਿੰਡ ਉਹ ਘੰਟਿਆਂ 'ਪਾ ਮਿਲਦੇ ਆ, ਉਹਨੂੰ ਟਾਇਰ ਹੈ ਨਹੀਂ ਤਾਂ ਠੀਕ ਤੇ ਚੱਲ ਕੰਮ ਸਾਰ ਤਾਂ ਖੇਤ ਬਣ ਗਿਆ, ਦੇਖਿਆ ਨਾ ਆਂਡੇ ਵਰਗਾ। ਪਤਾ ਤਾਂ ਉਹਰੇ ਕਿੱਥੇ ਕੀ ਪਰਾਲੀ
ਹਾਂ ਪਰਾਲੀ ਕਿੱਥੇ ਗਈ?
ਖਾ ਗਿਆ ਸਾਰੀ ਪਰਾਲੀ ਗੈਪ ਕਰਤੀ। ਲੈ ਪੰਚ ਦਿਖਾਵਾਂ ਹੁਣ ਤੈਨੂੰ ਬਾਈ, ਦੇਖੋ ਐ ਵਧੀਆ ਚੱਲਦਾ ਲੈ, ਲਗਾਰੇ ਮਾਰਦਾ ਬਾਈ।
ਆ ਰੂਟਾਵੇਟਰ ਨੇ ਉਹ ਕਰੀ।
ਬਾਕੀ ਬਾਕੀ ਬਾਈ ਜਿਹੜੇ ਆਹ ਜੋਵੋ ਸੀਰੀਜ਼ ਆਈ, ਇਹ ਵੀ ਟਰੈਕਟਰ ਕਾਮਯਾਬ ਰਹੇ ਆ ਵਧੀਆ।
ਜਿੱਕਣਾ ਆਪਣੇ ਵਾਲੇ ਨੂੰ ਬ੍ਰੇਕ ਦੱਬ ਕੇ ਮੋੜਨਾ ਪੈਂਦਾ, ਇਹਨੂੰ ਨਹੀਂ, ਇਹਦਾ ਮੂਹਰਲੇ ਟਾਇਰੇ ਮੋੜੀ ਜਾਂਦੇ ਆ।
ਹਾਂ ਹਾਂ, ਫੋਰ ਬਾਈ ਫੋਰ ਟਾਇਰ ਘੁਮਾ ਦਿੰਦੇ ਆ।
ਹਾਂ
ਮੈਂ ਉਧਰ ਨੇਤਰ ਬਾਈ ਨਾਲੇ ਵੀ ਦੇਖੇ ਤੇਰਾਂ ਦੇ ਜਿਕਣਾ ਤੇਰਾਂ ਹਲ ਪਾਈਪ ਮੋੜਨ ਦਿੰਦੇ, ਇਹ ਟਾਇਰ ਮੋੜ ਦਿੰਦੇ ਆ ਜੇ ਬੜੇ ਵੀ ਹੋਵੇ।
ਨਾ ਨਾ ਹੁਣ ਦੋਹੇ ਲੀਵਰ ਥੱਲੇ ਗੇਰੇ ਪਏ ਆ, ਦੇਖ ਲੈ।
ਹੈਂ ਬਾਉਣਾ ਇਹ ਇਹ ਨਹੀਂ ਬਾਉਣਾ ਹੈਗਾ
ਅਸੀਂ ਬੀਜ ਕਢਾ ਕੇ ਲਿਆਉਣਾ ਹਲੇ।
ਆਲੂ ਦਾ।
ਹਾਂ, ਹੁਣ ਜਾਣਾ ਦੋਹਾਂ ਨੇ, ਤਾਂ ਹੀ ਅਸੀਂ ਲੱਗੇ ਹੋਏ ਫਟਾ ਦੀ ਫਿਰ।
ਵਾਹ ਜੀ ਵਾਹ। ਚੱਲ ਕੋਈ ਨਹੀਂ, ਖਿੱਚਦੇ ਕੰਮ। ਬਾਹੀ ਰਹਿ ਗਿਆ ਇੱਕ ਪਰਲਾ ਵੀ ਹੈ।
ਨਾ ਪਰਲਾ ਨਹੀਂ ਹੋਣਾ ਸੀ, ਆਲੂ ਦਾ ਬੀਜ ਕਢਾ ਕੇ ਲੈ ਕੇ ਫੇਰ ਪਾਵਾਂਗੇ ਇਹਨੂੰ।
ਠੀਕ ਹੈ। ਲਓ ਜੀ ਬਾਈ, ਜੁੱਧ ਮਾਰ ਕੇ ਪ੍ਰਧਾਨ ਨੇ ਮੂਰੇ ਰੈਂਪ ਪਾਏ ਦਿੱਤਾ। ਪ੍ਰਧਾਨ ਜੀ, ਕਿਆ ਲੋੜ ਪੈ ਗਈ ਤੀ?
ਸਤਿ ਸ੍ਰੀ ਅਕਾਲ ਜੀ ਸਾਰੇ ਭਾਈਆਂ ਨੂੰ ਜੀ, ਭੈਣਾਂ ਨੂੰ ਜੀ।
ਲੋੜ ਕਿਆ ਪੈ ਗਈ ਤੀ?
ਆਪਣੇ ਗੱਡੀ ਥੱਲੇ ਲੱਗ ਜਾਂਦੀ ਜੀ ਜਾਂ ਕੋਈ ਆਉਂਦੀ ਦੀ।
ਅੱਛਾ,
ਖੈਰ ਆਪਣੇ ਵਾਲੀ ਨੂੰ ਵੀ ਚਾਰੂੰਗਾ ਦਾ ਹੀ ਫਰਕ ਤਾਂ ਕੋਈ ਐਡਾ ਜ਼ਿਆਦਾ ਨਹੀਂ
ਪੂਰੀ ਠੀਕ ਹੈ ਹੁਣ?
ਬਰਨਰ ਲੱਗਦੀ ਹੋਣੀ ਆ।
ਵਰਨਾ
ਹਾਂ,
ਹੂੰ ਪ੍ਰਧਾਨ ਨੇ ਹੁਣ ਮੂਰੇ ਇੰਡੀਆ ਗੇਟ ਲਾਇਆ ਝੋਟਾ ਵੜਨੇ ਤੇ।
ਇੰਡੀਆ ਗੇਟ ਲਾਤਾ ਹੁਣ ਉਹਨੇ।
ਝੋਟੇ ਦਾ ਕੋਈ ਭਰੋਸਾ ਨਹੀਂ ਬਾਈ, ਪੇਟੀ ਫਿਰਦਾ ਅੱਜ।
ਹਾਂ, ਪੈੜਾ ਪਾ ਦੂ ਹੈ।
ਹਾਂ ਹਾਂ
ਹਾਂ,
ਹੁਣ ਭਾਈ ਇੱਧਰ ਲੰਘ ਗਿਆ ਪੈਣੀ ਕਹਿੰਦੇ।
ਪਰ ਆਏ ਆ ਬਾਈ, ਜਿਹੜੇ ਡੰਡੇ ਛੋਟੇ ਜਿਹੇ ਲਾਏ ਆ ਵੀ ਜੇ ਕੋਈ ਕੁੱਤਾ ਬਿੱਲਾ ਆਵੇ ਤਾਂ ਆਉਂਗਾ ਨਹੀਂ ਹੈਗਾ।
ਝੋਟਾ ਤਾਂ ਹਾਂ ਹਾਂ ਹਾਂ
ਪ੍ਰਧਾਨ ਦੋ ਘੰਟੇ ਲੱਗੇ ਹੋਣੇ ਆ, ਰੈਂਪ ਬੜਾ ਏ।
ਤਿੰਨ ਘੰਟੇ ਲੱਗ ਗਏ,
ਹੂੰ ਚਲੋ ਚੱਲ ਆਏ ਆ ਬਾਈ, ਇੱਕ ਉਰੇ ਨੀਮਾ ਜਾਂਦਾ ਜਾਂ ਮੀਂਹ ਪੈਂਦਾ ਤਾਂ ਪਾਣੀ ਵੀ ਖੜਦਾ ਤਾ, ਹੁਣ ਲੋਟ ਆ ਜਾਊਗਾ ਕੰਮ।
ਦੋ ਥੈਲੇ ਪੈ ਗਏ ਸੀਮੈਂਟ। ਹਾਂ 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 ਹੁਣ ਤਾਂ ਵਾਧੂ ਲੋਟ ਆ।
ਹੂੰ ਕਿਉਂਕਿ ਬਾਈ
ਗੰਦ ਗੰਦਮੰਦ ਹੋ ਜਾਂਦਾ ਤੇ ਜਾਂ ਕੋਈ ਗੱਡੀ ਆਉਂਦੀ ਤੇ ਅੰਦਰ ਰੇਤਾ ਜਾਂਦਾ ਤਾ।
ਹਾਂ ਉਹੀ ਮੈਂ ਕਹਿੰਦਾ ਉਦਣ ਮੈਂ ਦੇਖਿਆ ਬਾਈ ਉਰੇ ਪਾਣੀ ਖੜਦਾ ਜਾਂ ਗੱਡੀ ਲੰਘੀ, ਛਿੱਟੇ ਅੰਦਰ ਤੱਕ ਗਏ, ਉਹ ਵੀ ਚੱਲ ਵਧੀਆ ਹੋ ਗਿਆ।
ਹਾਂ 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 ਹੋਰ ਕੀ।
ਹਾਂ ਰੋਡੀ।
ਫਿਰ ਜੇ ਅਮਨੇ ਆ ਵੀ ਪਾਣੀ ਖੜਾ ਹੁਣ ਕਿਸੇ ਪਾਸੇ ਤਾਂ ਲੰਘਣਾ ਹੀ ਤਾਂ ਉਹ ਪਾਣੀ ਖੂੰਜੇ ਆਪਾਂ ਨੇ ਪੱਟ ਕੇ ਨਾਲੀ ਨੀਵੀਂ ਆ ਨਾ, ਉਹਦੇ ਵਿੱਚ ਸੁੱਟ ਦੇਣਾ।
ਹੂੰ ਹੂੰ
ਹੋ ਜਾ ਕੋਈ ਗੱਡੀ ਲੰਘਦੀ ਦੀ ਛਿੱਟੇ ਕੰਧ ਪਰ।
ਹੂੰ ਉਹ ਨਾਲੇ ਪੂਰੀ ਐ ਸੜਕ ਤੇ ਲੈਵਲ ਦੇ ਬਰਾਬਰ ਆ, ਕੋਈ ਫਰਕ ਨਹੀਂ, ਸ਼ੋ ਨਹੀਂ ਹੁੰਦਾ ਹੈਗਾ।
ਹਾਂ ਹਾਂ ਸਰ, ਹਾਂ ਹਾਂ ਹਾਂ
ਦੇਖ ਜ ਹਾਂ ਐਨ ਵੀ ਵਧੀਆ ਕੰਮ ਹੋ ਗਿਆ ਦੇਖੋ।
ਉੱਪਰ ਊਂ ਵੀ ਰੋੜੀ ਪੈ ਜਾਣੀ ਤੇਰੀ ਇਹਦੇ ਉੱਪਰ ਤੇਰੀ, ਜੇ ਲੁੱਕ ਵੀ ਬਣੀ ਹੋਵੇ ਕੱਲ ਉਹਨਾਂ ਨੇ ਸੜਕ ਬਣਾਉਣੀ, ਸੜਕ ਬਣ ਜਾਣੀ ਉੱਪਰ,
ਹੂੰ
ਹਾਂ ਹਾਂ ਹੋਰ ਕਿਆ।
ਬਜਰੀ ਪੈ ਜਾਣੀ
ਪ੍ਰਧਾਨ ਹੁਣ ਅਸੀਂ ਚੱਲੇ ਭਈਏ ਲੱਭਣ ਮਨਸੂਏ
ਹਾਂ ਪੂਰੀ ਕੱਲ ਨੂੰ ਲੁੱਕ ਵੀ ਪੈ ਜਾਣੀ
ਜੇ ਸਾਨੂੰ ਮਿਲ ਕੇ।
ਬਈ। ਇਹ ਕਿਆ ਕਹਿੰਦੇ ਬਈ?
ਬੇ ਫੇ ਬੱਲੇ ਬੱਲੇ ਸਪਰੇਅ ਕਰਾਉਣੀ ਆ।
ਅੱਛਾ ਅੱਛਾ, ਸਾਗਰ ਕਿਆ ਕਹਿੰਦਾ?
ਸਾਗਰ ਨੇ ਮੁੱਕਰ ਗਏ।
ਆਈ ਕੇ ਨਹੀਂ ਦਿੰਦੇ ਹੈਗੇ, ਬੁਕਿੰਗ ਬਹੁਤ ਆ, ਡੋਡੀ ਨੇ ਮਾਰ ਲਏ।
ਹੂੰ ਹੂੰ
ਹਾਂ ਹਾਂ
ਬੁਕਿੰਗ ਕਰਕੇ ਆ।
ਬੁਕਿੰਗ ਆ ਕਹਿੰਦੇ ਡੋਡੀ ਜ਼ਿਆਦਾ ਪੈ ਗਈ, ਉਹਨੇ ਹੱਥ ਕਰਕੇ ਲੈ ਲਏ।
ਹਾਂ
ਚੱਲਦੇ ਫਿਰ ਆਪਾਂ, ਪੂਰੀ ਖਬਰੇ ਮਿਲੇ ਜਾਵੇ, ਕਿਰਪਾ ਹੋਏ ਜਾਵੇ ਬਾਬੇ ਦੀ।
ਹੈਗਾ ਤਾਂ ਹੈਗਾ ਬਈ ਅਮਨ ਸੂਆ ਹੈਗਾ।
ਹੈਂ ਬਾਕੀ ਪੂਰੀ ਕਹਿੰਦਾ ਵੀ ਮੈਂ ਤੇਰਾ ਹੀਲਾ ਕਰਾ ਦੂੰਗਾ, ਕਹਿੰਦਾ ਨਹੀਂ ਪੰਪ ਆਪ ਚੱਕ ਲੈ।
ਉਹੀ ਤਾਂ ਗੱਲ ਆ। ਹੁਣ ਲੱਗਦਾ ਕਿ ਯਾਰ ਹੁਣ ਦੇਖ ਦੋ ਦਿਨ ਹੋ ਗਏ ਮਿੰਤਾ ਕਰਦੇ ਨੂੰ, ਹੈ ਕਿੰਨੇ ਘੰਟੇ ਤੇ ਕਿੰਨੇ ਕਿੱਲੇ ਆ?
ਹੂੰ ਆਪਣੇ ਸਾਹਮਣੇ ਢਾਈ ਤਿੰਨ ਕਿੱਲੇ ਆ, ਪੰਦਰਾਂ ਪੰਪ ਹੈ,
ਢਾਈ ਤਿੰਨ ਘੰਟੇ ਲਾ ਦੂੰ ਕਿੱਲੇ ਨੂੰ, ਤੇਰਾ ਘੰਟਾ ਲੱਗਦਾ
ਚੱਕ ਦਿੰਦੇ ਪੰਦਰਾਂ।
ਕਿੱਲੇ ਨੂੰ, ਘੰਟਾ ਲੱਗਦਾ ਜੇ ਤਾਂ ਆਪ ਪਾਣੀ ਪਾ ਕੇ ਕਰਨਾ, ਜੇ ਦੂਆ ਬੰਦਾ ਪਾਣੀ ਪਾਉਣਾ ਫਿਰ ਟਾਈਮ ਨਹੀਂ ਲੱਗਦਾ, ਫਰਕ ਤਾਂ ਹੈ।
ਅੱਛਾ ਚੱਲ ਦੇਖਦੇ ਆ ਹੁਣ, ਜੇ ਨਹੀਂ ਮਿਲੇ ਫਿਰ ਤਾਂ ਪੰਪ ਚੱਕਣੀ ਪੈਣੇ।
ਅਸੀਂ ਕਰਾ ਦਿੰਦੇ ਹਾਂ ਕੱਲ ਨੂੰ, ਮੈਂ ਆ ਜਾਂਦਾ ਪਾਣੀ ਪੰਪ ਤਾਂ ਤੇਰਾ ਭਰੂੰਗਾ ਹੀ।
ਬਸ ਠੀਕ ਹੈ
ਹਾਂ
ਨਾ, ਉਹ ਤਾਂ ਹੋ ਜਾਣਾ ਹੀਲਾ। ਚੱਲ ਵੇ ਪੂਰੀ
ਹਾਂ ਤੇ ਚੱਲ ਚੱਲ ਪੂਰੀ ਯਾਰ ਤੂੰ
ਹਾਂ ਤੂੰ ਦਾਬ ਨਾ ਕੱਲ ਨਾਲੇ ਦੇਖਦੇ ਜ਼ੋਰ ਫਿਰ
ਹੈਂ ਜ਼ੋਰ ਜਿਹੜੇ ਬਰਗਰ ਖਾਦੇ ਪਏ ਆ।
ਨਾ ਪਾਈਪ ਤੇਰਾ ਭਰ ਦੇਣਾ ਅਸੀਂ,
ਨਿਕਲਦੇ
ਤੈਨੂੰ ਦੱਸਤਾ ਹੀ ਭਰ ਦੇਣੇ ਆ।
ਲੱਗਦਾ ਕੁਛ ਨਹੀਂ ਯਾਰ, ਘੋਲ ਆ ਬਸ ਆਇਆ ਨਾ ਜਿਹੜਾ ਸੁੱਕਾ ਪਿਆ।
ਹੂੰ
ਹੂੰ ਆ ਜਾ ਭਾਈ, ਇੰਨਾ ਅਸੀਂ ਕਰ ਸਕਦੇ, ਠੀਕ ਨਹੀਂ ਗੱਲ?
ਹੂੰ ਪੂਰੀ ਪਾਣੀ ਵੀ ਨਹੀਂ ਲੱਗੇ ਹੁਣ, ਬਹੁਤ ਦਿਨ ਹੋ ਗਏ ਖੇਤ। ਜਿੱਕਣਾ ਆਪਣੇ ਵੀਰ ਕਹੀ ਜਾਂਦੇ ਵੀ ਪਾਣੀ ਤੇ ਪੈਂਦੀ, ਦਸ ਦਿਨ ਹੋ ਗਏ ਪਾਣੀ ਵੀ ਨਹੀਂ ਲੱਗੇ ਹੈਗੇ।
ਉਹ ਨਹੀਂ ਨਹੀਂ ਪਾਣੀ ਦਾ ਕੋਈ ਚੱਕਰ ਨਹੀਂ ਹੈਗਾ,
ਆਪਣੇ ਤਾਂ ਪਾਣੀ ਹੈਗਾ
ਹਾਈ ਪਾਵਰ ਮੌਸਮ ਕਰਕੇ।
ਇਹਦਾ ਯਾਰ ਮੌਸਮ ਕਰਕੇ ਆ, ਮੌਸਮ ਖੁੱਲਦਾ ਨਹੀਂ।
ਜਿਹਦੇ ਪਾਣੀ 'ਚ ਡੁੱਬੇ ਖੜੇ ਉਹਨਾਂ ਦੀ ਨਹੀਂ ਪਈ ਹੈਗੀ।
ਹੂੰ ਇਹਦਾ ਜੇ ਇੱਥੇ ਪੈਣੀ ਉਹਨੂੰ ਪੈਣੀ ਉਹ ਪੈਣੀ ਆ।
ਹਾਂ ਆ ਦੱਲੀ ਰਾਂ ਦੇ ਕਟੱਕਾ ਨਹੀਂ ਮੇਰੇ ਹਿਸਾਬ ਨਾਲ ਤਾਂ।
ਅੱਛਾ
ਹਾਂ ਨਾਲੇ ਦੇ ਲੈ ਪਾਣੀ ਚੱਲਦਾ।
ਹੂੰ ਪਾਣੀ ਤੇ ਖੜਾ ਪਾਣੀ ਚੱਲਦਾ ਵਹਿਮੇ ਆ ਇਹ।
ਇਹ ਵਹਿਮ ਆ। ਹੂੰ ਚੱਲ ਪੂਰੀ ਮਾਰ ਫੇ ਸਲਫ ਚੱਲੀਏ।
ਇਹ ਤਾਂ ਕਿਸਮਤ ਵਾਲੀ ਗੱਲ ਰੱਖ ਲੈ, ਠੀਕ ਹੈ।
ਹੂੰ ਚੰਗਾ ਪ੍ਰਧਾਨ, ਟੌਰ ਹੋ ਗਈ ਹੁਣ।
ਲੈ ਬਣ ਗਿਆ ਮੈਨੇ ਵਧੀਆ ਹੁਣ।
ਲੈ ਨਜ਼ਾਰੇ, ਦੋ ਕੁ ਦਿਨ ਨਿਗਾਹ ਰੱਖਣੀ ਪੈਣੀ ਐ
ਹਾਂ, ਇਹਦੇ ਵਿੱਚ ਲਾਈਟਾਂ ਲਾਉਣੀ ਆਪਾਂ ਨੇ,
ਕਰ ਵਿੱਚ। ਅੱਛਾ
ਜਿਹੜੇ ਉਹ ਬਲਦੀਆਂ ਥੱਲੇ ਨਹੀਂ ਲਾਉਣੀ ਆਪਾਂ ਨੇ, ਉੱਪਰ ਉੱਪਰ ਕਰਕੇ ਲਾਈਟਾਂ ਲਾ ਦੇਣੀਆਂ। ਸੜਕ ਵਾਲੀ ਜਗ੍ਹਾ 'ਚ ਨਹੀਂ ਲਾਉਣੀ, ਉੱਪਰ ਕਰਕੇ ਲਾ ਦੇਣੀ ਆ।
ਅੱਛਾ, ਚੱਲ ਦੇਖਦੇ ਆ
ਹਾਂ ਹਾਂ, ਜੇ ਕਿਤੇ ਹੋਇਆ ਬਾਈ ਦੱਸਿਓ, ਪੰਜ ਸੱਤ ਲਾਈਟਾਂ ਲਾ ਦੇਣੀਆਂ ਦਸ।
ਵੀ ਜਿਹੜੇ ਚਮਕਦੀਆਂ।
ਹਾਂ, ਜਿਹੜੀ ਰਾਤ ਨੂੰ ਚਮਕਦੀਆਂ ਐ ਨਹੀਂ ਕਰਦੀਆਂ, ਐ ਕਰਦੀਆਂ ਸੜਕ ਪਰ ਹੁੰਦੀਆਂ ਓਹੋ।
ਹਾਂ ਠੀਕ ਹੈ ਠੀਕ ਹੈ, ਚੱਲ ਵੀ।
ਠੀਕ ਨਹੀਂ ਗੱਲ? ਹਾਂ, ਪਰ ਉਹ ਮੈਨੂੰ ਉਮੀਦ ਆ ਮੈਨੇ ਚਾਰਜ ਹੁੰਦੀਆਂ।
ਹਾਂ, ਸੋਲਰ ਕੇ ਹੋਈ ਜਾਵੇ, ਰਾਤ ਨੂੰ ਬਲੀ ਜਾਵੇ, ਸਾਨੂੰ ਕੋਈ ਚੱਕਰ ਨਹੀਂ।
ਹਾਂ, ਹੋਰ ਹੋਰ ਕਿਆ,
ਕਰਦੇ ਹੀਲਾ ਪ੍ਰਧਾਨ, ਚੰਗਾ।
ਠੀਕ ਆ।
ਪੰਜ ਤੂੰ ਤਾਂ ਬਹੁਤ ਤਕੜਾ ਡਰਾਈਵਰ ਹੈ ਯਾਰ ਮੋਟਰਸਾਈਕਲ ਦਾ। ਕਿ ਬਾਪੂ ਵਾਲੇ ਮੈਂ ਸਿੱਖਿਆ ਡਿਸਕਵਰ ਪਰ
ਹੈਂ? ਮੈਂ ਤਾਂ ਸਾਰਾ ਚਲਾਈ ਜਾਂਦਾ ਜਿਹੜਾ ਵੀ ਆਉਂਦਾ
ਨਹੀਂ ਜ਼ਿਆਦਾ ਹੱਥ ਕਿਹੜੇ ਪੇ ਖੁੱਲਿਆ?
ਜਿਹੜਾ ਦਿਖਦਾ ਉਹੀ ਚਲਾ ਲੈਂਦਾ ਆ ਦੇ।
ਹਾਂ, ਬੰਦ ਕਰਤਾ ਆ ਤੇਰਾ ਲਿਸ, ਬੇਇੱਜ਼ਤੀ ਕਰਾਤੀ ਮੇਰੀ। ਗੇਅਰ ਕੱਢ ਲੈ, ਸਲਫ ਮਾਰ ਲੈ।
ਸਾਰਾ ਪਤਾ ਫਾਇਦਾ ਹੋ ਗਿਆ। ਨਹੀਂ ਮੈਨੂੰ ਝੋਟੇ ਦੀ ਕਮਾਨੀ ਮੈਂ ਇੱਕ ਸਾਈਡ ਤੇ ਪੈਰ ਚੱਕ ਕੇ ਜਿਹੜਾ ਦਿਖਦਾ ਵੀ ਉਹੀ ਹੱਥ ਸਾਰੇ ਹੀ ਚਲਾਈ ਜਾਂਦਾ ਮੈਂ ਜਿਸ ਕੰਮ ਤਾਂ ਕਦੇ ਕਦਾਈ ਚਲਾਈ ਜਾਂਦਾ ਮੋਟਰਸਾਈਕਲ ਤੇ, ਘਰ ਦੇ ਮੈਂ ਚਲਾਈ ਨਹੀਂ ਕਦੇ।
ਹਾਂ ਪੰਜ ਨਹੀਂ, ਪੰਜ ਜ਼ਿਆਦਾ ਕਿਹੜਾ ਚਲਾਇਆ, ਡਿਸਕਵਰ ਕਿ ਟੀਵੀਐਸ? ਹੂੰ ਬਾਹਰ ਆਈ ਚੱਲਦੇ ਜ਼ਿਆਦਾ।
ਬਾਹਰ ਲੈ ਚੱਲਦੇ ਆ।
ਪਹੀ ਬਾਈ ਵਧੀਆ ਬਣ ਗਈ Jatt.
ਘਰ ਦਾ ਮੈਂ ਕਦੇ ਜਾਂਦਾ ਹੀ ਨਹੀਂ।
ਹਾਂ, ਮੈਂ ਕਿਹਾ ਪੰਚ ਪਹੀ ਵਧੀਆ ਬਣ ਗਈ ਮਿੱਟੀ ਪਾ ਕੇ। ਲੈ
ਬਈ ਐਨ ਵਧੀਆ ਬਣ ਗਈ ਬਾਈ ਨੇ।
ਵਧੀਆ, ਜੇ ਇੱਕ ਦੋ ਦਿਨ ਹਿੰਮਤ ਮਾਰੀ ਆ ਬਾਈ, ਚੀਜ਼ ਵਧੀਆ ਬਣ ਗਈ ਐਨ। ਦੇਖੋ ਆਉਣਾ ਜਾਣਾ ਸੌਖਾ ਹੋ ਗਿਆ।
ਹਾਂ, ਘੋੜਾ ਭਜਾਇਆ ਤਾ ਉਦੋਂ ਤੇਰੇ ਘਰ ਕੋਲ ਤੇ ਭਜਾਗਾ ਘੰਟਾ ਪੰਜ ਪੰਜ ਕੁ ਘੰਟੇ ਲਾਏ ਮੈਂ ਮੈਂ ਤਾਂ ਦੇਖਿਆ ਨਾ।
ਘੋੜਾ ਵੀ ਭੱਜਦਾ ਪੂਰਾ ਹੁਣ ਐਨ ਵਧੀਆ ਭੱਜਦਾ। ਹੂੰ ਸ਼ੁਕਦਾ ਗਿਆ। ਹਾਂ, ਸ਼ੁਕਦਾ ਹੀ ਜਾਂਦਾ ਬਾਈ, ਰੋਡ ਵਧੀਆ ਹੈ।
ਭਾਈ ਉੱਚੀ ਨੀਵੀਂ ਪਈ ਹੋ ਜਾਂਦੀ ਆ।
ਹੂੰ ਪੰਚ ਫੇਰ ਬੰਦ ਕਰ ਲਿਆ ਗੇੜ। ਹਾਂ, ਗੇਅਰ ਛੋਟਾ ਰੱਖ।
ਉਰਮਾ ਗੇਰ ਲਾ ਦਵਾਂ।